ਸਾਰੇ ਦੇਸ਼ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਅੱਜ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਜੀ ਸਾਡੇ ਚੋਂ ਲੁਧਿਆਣੇ ਚੋਂ ਮੋਦੀ ਸਾਹਿਬ ਦੀ ਜਾ ਕੇ ਮਾਲਾ ਦੇ ਮੋਤੀ ਬਣੇ ਆ। ਇਸ ਗੱਲੋਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ।
ਲੱਗਦਾ ਵੀ ਮੋਦੀ ਦੀ ਕੈਬਨਿਟ ਜਿਹੜੇ ਬਿੱਟੂ ਹੈਗੇ ਆ, ਲੁਧਿਆਣਾ ਲਈ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ?
ਬਹੁਤ ਹੀ ਬਿੱਟੂ ਜੀ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਲੁਧਿਆਣਾ ਵਾਸੀਆਂ ਵਾਸਤੇ ਹਰ ਮਤਲਬ ਜਿਹੜੀ ਵੀ ਸੁੱਖ ਸੁਵਿਧਾ ਵਾ, ਜੋ ਮੈਂ ਤੁਹਾਡੇ ਨਾਲ ਵਾਅਦੇ ਕੀਤੇ ਮੈਂ ਪੂਰੇ ਕਰੂੰਗਾ। ਤੇ ਸਾਨੂੰ ਬੜੀ ਉਮੀਦ ਆ ਸਾਡੇ ਕਿਸਾਨ ਭਰਾ, ਸਾਡੇ ਜਿਹੜੇ ਵੀ ਆ ਪਿੰਡਾਂ ਦੇ ਕੰਮ, ਲੁਧਿਆਣੇ ਸ਼ਹਿਰ ਦੇ ਕੰਮ, ਇੰਡਸਟਰੀ ਦੇ ਕੰਮ, ਵਪਾਰੀਆਂ ਦੇ ਕੰਮ ਸਾਰੇ ਜਿਹੜੇ ਆ ਉਹ ਬੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਇਹ ਬਿੱਟੂ ਜੀ ਨੇ ਵਾਅਦਾ ਕੀਤਾ ਸੀ ਤੇ ਇਹ ਨਿਭਾਉਣਗੇ ਜੀ। ਇਸ ਟਾਈਮ ਮੋਦੀ ਸਰਕਾਰ ਦੀ ਮਾਲਾ ਦੇ ਮੋਤੀ ਬਣ ਗਏ ਆ ਤੇ ਉਹ ਜ਼ਰੂਰ ਇੱਥੇ ਨਿਭਾਉਣਗੇ ਜੀ। ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹ ਨਿਭਾਉਣਗੇ।
ਪਾਣੀ ਦੀ ਸਮੱਸਿਆ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਆ। ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਔਰ ਜਿੱਥੇ ਜਿੱਥੇ ਵੀ ਭਾਰਤੀ ਬੰਦਾ ਰਹਿੰਦਾ ਉਹਨੂੰ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਹਿੰਦੁਸਤਾਨ 'ਚ ਮੋਦੀ ਸਰਕਾਰ ਬਣਨ ਜਾ ਰਹੀ, ਤੀਜੀ ਵਾਰ ਬਣਨ ਜਾ ਰਹੀ ਹੈ ਤੇ ਇਹ ਲੋਕਾਂ ਨੇ ਫਤਵਾ ਤਾਂ ਦਿੱਤਾ ਜੇ ਮੋਦੀ ਸਰਕਾਰ ਨੇ ਚੰਗੇ ਕੰਮ ਕੀਤੇ ਸੀ ਤੇ ਅਸੀਂ ਆਸ ਰੱਖਦੇ ਹਾਂ ਵੀ ਇਹ ਤੋਂ ਬਾਅਦ ਅਗਲੀ ਵਾਰ ਹੋਰ ਵਧੀਆ ਕੰਮ ਕਰਨਗੇ। ਉਹ ਮੋਦੀ ਸਰਕਾਰ ਨੇ ਜਿਹੜਾ ਸਭ ਤੋਂ ਸਾਨੂੰ ਪੰਜਾਬ ਨੂੰ ਮਾਣ ਬਖਸ਼ਿਆ ਕਿ ਅੱਜ ਸਾਡੇ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਜੀ ਨੂੰ ਆਪਣੀ ਕੈਬਨਿਟ 'ਚ ਮੰਤਰੀ ਬਣਾਇਆ, ਤਾਂ ਜੋ ਪੰਜਾਬ ਦੇ ਜਿਹੜੇ ਰਹਿੰਦੇ ਕੰਮ ਨੇ ਜਾਂ ਜੋ ਕੰਮ ਸਾਨੂੰ ਆਪ ਸਰਕਾਰ ਨੇ ਲਾਰੇ ਲਾਏ ਨੇ ਉਹਨਾਂ ਕੰਮਾਂ ਨੂੰ ਪੂਰਾ ਕੀਤਾ ਜਾਵੇ ਔਰ ਪੰਜਾਬ ਇੱਕ ਖੁਸ਼ਹਾਲ ਔਰ ਵਧੀਆ ਸੂਬਾ ਬਣੇ, ਇੱਥੇ ਇੰਡਸਟਰੀ ਨੂੰ ਪ੍ਰਮੋਟ ਕੀਤਾ ਜਾਵੇ। ਤੇ ਇਹ ਗੱਲ ਜਿਹੜੀ ਹੈਗੀ ਬਿੱਟੂ ਨੇ ਵੀ ਕਹੀ ਸੀਗੀ ਤੇ ਮੈਨੂੰ ਆਸ ਆ, ਉਮੀਦ ਆ ਵੀ ਬਿੱਟੂ ਜੀ ਇਹ ਗੱਲ ਪੂਰੀ ਕਰਨਗੇ ਤੇ ਮੋਦੀ ਸਰਕਾਰ ਇਹ ਸਾਡਾ ਪੂਰਾ ਸਾਥ ਦੇਗੀ।
ਬਲਜਿੰਦਰ ਜੀ, ਸਰਕਾਰ ਤਾਂ ਪਹਿਲੇ ਵੀ ਮੋਦੀ ਜੀ ਨੇ ਕਿਹਾ ਵੀ ਸਰਕਾਰ ਉਸੇ ਤਰ੍ਹਾਂ ਬਣੀ ਹੈ ਤੇ ਬਣਦੀ ਰਹੇਗੀ, ਅੱਗੇ ਵੀ ਤੀਜੀ ਵਾਰ ਜਿਹੜੀ ਬਣੀ ਹੈ, ਜਿਹੜੇ ਕੰਮ ਰੁਕੇ ਹੋਏ ਨੇ ਉਹ ਨਾਲ ਦੀ ਨਾਲ ਅੱਗੇ ਵਧਣਗੇ।
ਜਿਹੜੇ ਪ੍ਰੋਜੈਕਟ ਪਿਛਲੇ ਰਹਿੰਦੇ ਨੇ ਉਹ ਸਾਰੇ ਅੱਗੇ ਉਹਦੇ ਉਸੇ ਤਰ੍ਹਾਂ ਚੱਲਣਗੇ ਤੇ ਮੋਦੀ ਅੱਗੇ ਨਾਲੋਂ ਡਬਲ ਇੰਜਨ ਕੰਮ ਕਰੂਗਾ, ਵੱਧ ਕੰਮ ਕਰਨਗੇ ਅੱਗੇ ਨਾਲੋਂ।